ਕਿਸ ਤਰੀਕੇ ਨਾਲ ਉਹ ਬਾਬੇ ਦੀ ਭਗਤੀ ਜ਼ਹੀਨ ਨੇ ਤੇ ਆਪਣੇ ਆਪ ਚ ਇੱਕ ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਤੇ ਅੱਜ ਰਵੀਵਾਰ ਦੇ ਦਿਨ ਸਵੇਰ ਤੋਂ ਮੈਨੂੰ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਮੈਂ ਆਪਣੇ ਆਪ ਨੂੰ ਬਹੁਤ ਹੀ ਬੜੀ ਭਾਗੀ ਸਮਝਦਾ ਬਾਬਾ ਬਾਲਕ ਨਾਥ ਜੀ ਬਾਣਾ ਹਰੀ ਸਾਰਿਆਂ ਦੀ ਆਪਣੀ ਕਿਰਪਾ ਸਾਡੇ ਸ਼ਹਿਰ ਦੇ ਉੱਤੇ ਸ਼ਹਿਰ ਵਾਸੀ ਦੇ ਉੱਤੇ ਸਾਡੇ ਸੂਬੇ ਦੇ ਸਾਡੇ ਵਤਨ ਤੇ ਅੱਧੀ ਆਪਣੀ ਕਿਰਪਾ ਆਪਣੀਆਂ ਮਿਹਰਾਂ ਬਣਾਈ ਰੱਖਣ ਬਹੁਤ ਬਹੁਤ ਧੰਨਵਾਦ ਜੀ ਜੈ ਬਾਬੇ ਸ਼੍ਰੀ ਸਿੱਧ ਬਾਬਾ ਵਾਰਲਾ ਦੁਰਗਾ ਮੰਦਰ ਮੰਗਲ ਤੋਂ ਗੁਰੂ ਮਹਾਰਾਜ ਦੀ ਅਗਵਾਈ ਜਿਹੜਾ ਹੈ ਇਹ ਚੱਲਣਾ ਜਾ ਰਿਹਾ ਤੇ ਲਗਭਗ 350 ਗੱਡੀ ਜਿਹੜੀ ਹੈ ਉਹ ਮਹਾਰਾਜ ਦੇ ਦਰਸ਼ਨਾਂ ਨੂੰ ਜਾ ਰਹੀ ਹੈ ਨਾਲ ਤੇ 3.5 4000 ਦਾ ਜੱਥਾ ਮਹਾਰਾਜ ਦੇ ਦਰਸ਼ਨਾਂ ਲਈ ਜਿਹੜਾ ਜਾ ਰਿਹਾ ਦੁਪਹਿਰੇ ਡੁੰਮਖਰ ਖੱਟ ਤੇ ਲੰਗਰ ਛੱਕ ਕੇ ਉਸ ਤੋਂ ਬਾਅਦ ਸ਼ਾਮ ਨੂੰ ਠੀਕ 5 5:30 ਵਜੇ ਜਾ ਕੇ ਜਿਹੜਾ ਹੈ ਉਹ ਸ਼ਾਦ ਲਈ ਭਗਤ ਤ੍ਰਸ਼ੀਮਲਾਲ ਜੀ ਲੁਧਿਆਣੇ ਵਾਲੇ ਦੀ ਸਰਾਹ ਜਾ ਕੇ ਸੰਗਤਾਂ ਦੇ ਡੇਰੇ ਲਾਣੇ ਹੈ ਮਹਾਰਾਜ ਦਾ satsang ਹੋਏਗਾ ਲਗਭਗ 3:30 ਵਜੇ ਤੱਕ ਮਾਰ ਦਾ satsang ਕਰਾਂਗੇ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਹੈ ਮਾਰਾ ਦਾ ਸਾ ਸੰਗ ਸੁਣਨ ਲਈ ਪਹੁੰਚ ਰਹੀਆਂ ਨੇ ਤੇ ਉਸ ਤੋਂ ਬਾਅਦ ਸਵੇਰੇ 4:30 4:5 ਵਜੇ ਪੈਦਲ ਯਾਤਰਾ ਸ਼ਾਤ ਲਈ ਜੁਬਾ ਦੇ ਲਈ ਮਹਾਰਾਜ ਜੀ ਦੀ ਧਲਾ ਜਿਹੜੀ ਤੇ ਸਜਾ ਕੇ ਰੱਖੀ ਹੋਈ ਹੈ ਸਵਾ ਮਿੰਨਾਂ ਦੀ ਪੂਰਾ ਕਰਕੇ ਉਹ ਸਵੇਰੇ ਜਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਚੜਾਣੀ ਹੈ ਤੇ ਮਹਾਰਾਜ ਅਗੇ ਬੇਨਤੀ ਕਰਨੀ ਕਿ ਮਹਾਰਾਜ ਕਿਰਪਾ ਰਖਣੀ ਨੰਗਲ ਵਾਸੀਆਂ ਦੇ ਵੀ ਜਿਨ੍ਹਾਂ ਦੇ ਸਹਿਯੋਗ ਨਾਲ ਨੰਗਲ 'ਚ ਤੁਹਾਡੇ ਨਾਂ ਦਾ ਸ਼ੁਭੇਦ ਜਗ ਹੋ ਰਿਹਾ ਈਨਾਂ ਡੰਗਲ ਵਾਸੀਆਂ ਦੇ ਉੱਤੇ ਮਹਾਰਾਜ ਮੇਰੇ ਕਿਰਪਾ ਰੱਖੜੀ ਤੇ ਬਾਦ ਦੀ ਨੂੰ ਵੱਲ ਬਖਸ਼ ਰਖਣਾ ਤਾਂ ਕਿ ਅਸੀਂ ਇਸੇ ਤਰ੍ਹਾਂ ਹੀ ਲੱਗੇ ਰਹੀਏ ਮਹਾਰਾਜ ਤੁਹਾਡੇ ਦਰ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਬੜਾਈਏ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਦੇ ਨਾਲ ਜੋੜੀਏ ਅੱਜ ਤੁਸੀਂ ਸਾਰੇ ਸਭ ਨਗਰ ਦੇ ਵਸੇਵਾਂ ਜੈ ਬਾਬੇ ਦੀ ਅੱਜ ਜਿਹੜੇ ਚਾਲਾਂ ਤੁਸੀਂ ਦੇਖ ਰਹੇ ਹੋ ਸਾਰੇ ਇਹ ਗੁਰੂ ਮਹਾਰਾਜ ਦੇ ਬਾਰ ਕੇ ਪਾ ਦੇ ਨਾ ਬਾਬਾ ਜੀ ਮਹਾਰਾਜ ਦੇ ਬਾਰ ਕੇ ਪਾ ਨਾਮ ਕਰਵੰਜਵਾ ਜਲਾ ਜਿਹੜਾ ਲਗਰ ਤੋਂ ਚੱਲ ਕੇ ਉਸ ਧੁੱਖ ਪਾ ਜਿਹੜੇ ਸ਼ਾਤਲਾਈ ਜਿੱਥੇ ਕਿ ਮੇਰੇ ਮਹਾਰਾਜ ਨੇ ਬਾਰਾ ਸਾਹਿਬ ਹਰਮਤੋਲੀ ਗੋਚੜਾਈਆਂ ਉੱਥੇ ਜਾ ਕੇ ਅੱਜ ਰਾਤ ਨੂੰ ਉਸੇ ਸੱਸਣ ਹੋਏਗਾ ਅਗਰ ਤਾਂ ਸੇਗਰਾਲ ਜੀ ਸਰਾਂ ਦੇ ਵਿੱਚ ਸਵੇਰੇ ਲਗਭਗ 5:00 5:30 5:30 ਜਿਹੜਾ ਚਾਲਾ ਹੈ ਸਾਰਾ ਆਪਣੇ ਆਪਣੇ ਤਜਾ ਲੈ ਕੇ ਵੱਡੀ ਤਜਾ ਲੈ ਕੇ ਮਹਾਰਾਜ ਦੇ ਚਰਨਾ ਚਰਪਣ ਕਰਦੇ ਲਈ ਸ਼ਾਤਲਾਈ ਤੋਂ ਜਿਹੜਾ ਅਸੀਂ ਪ੍ਰਸਤਾਨ ਕਰਾਂਗੇ ਲਗਭਗ 8:00 ਦੇ ਨੇੜੇ ਤੇੜੇ ਲਗਭਗ 8 ਕੋਈ ਤੇ 8.5 ਜਿਹੜਾ ਹੈ ਮਹਾਰਾਜ ਦੇ ਜਨਾਂ ਦੇ ਵਿੱਚ ਜਾ ਸਮਰਪਨ ਕਰਕੇ ਅਰਪਣ ਕਰਕੇ ਮਹਾਰਾਜ ਨੂੰ ਬੇਨਤੀ ਕਰਾਂਗੇ ਕਿ ਮਹਾਰਾਜ ਆਪਣੀ ਕਿਰਪਾ ਬਣਾਏ ਰੱਖੋ ਇਸ ਪਾਰਟੀ ਦੇ ਵੀ ਲਗਰ ਖੇੜੇ ਦੇ ਵੀ ਔਰ ਕੋ ਸਨਸਾਰ ਦੇ ਦੀ ਵੀ ਕਿਉਂਕਿ ਐਸੇ ਦੇ ਤੁਹਾਡੀ ਅਸ਼ੀਰਵਾਦ ਦੀ ਬਹੁਤ ਲੋੜ ਹੈ ਬਹੁਤ ਲੋੜ ਹੈ ਮੇਰੇ ਮਹਾਰਾਜ ਬੜੀ ಅಪਾਰ ਕਿਰਪਾ ਦੇ ਮਾਲਕ ਹਨ ਉਹਨਾਂ ਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਦੁੱਧ ਵਾਲੇ ਨੂੰ ਦੁੱਧ ਅੰਨ ਵਾਲੇ ਨੂੰ ਅੰਨ ਧੰਨ ਵਾਲੇ ਨੂੰ ਧੰਨ ਸਭ ਨੂੰ ਉਹ ਦੀ ਭੰਗ ਦੇ ਨਾਲ ਸਾਫਾ ਕੁਝ ਮਿਲ ਰਿਹਾ ਅਸੀਂ ਨਾ ਅਸੀਂ ਨਾ ਸਮਝਾ ਅਸੀਂ ਨਾ ਸਮਝਾ ਅਸੀਂ ਕੁਝ ਨਹੀਂ ਕਰ ਸਕਦੇ ਅਸੀਂ ਸਵਾਰਥੀ ਹਾਂ ਇਸ ਕਰਕੇ ਮੈਂ ਆਪਣੇ ਮਹਾਰਾਜ ਅੱਗੇ ਬੇਨਤੀ ਕਰਨਾ ਕਿ ਮਹਾਰਾਜ ਸਭ ਨੂੰ ਆਪਣੀ ਕਿਰਪਾ ਦੇ ਸائے ਹੇਠੋ ਮਿਹਰਬਰੀ ਨਜ਼ਰ ਰੱਖੋ ਆਪਣੀ ਨਾ ਬੱਚਾ ਦੇ ਉੱਤੇ ਤਾਂ ਕਿ ਇਹ ਸਿਰਾਲ ਮਿਲ ਕੇ ਤੁਹਾਡਾ ਨਾਮ ਸਿਮਰ ਕੇ ਆਪਣਾ ਜੀਵ ਸਫਲ ਕਰ ਸਕੇ ਜੈ ਬਾਬਾ ਮੰਗਲ ਦੀਏ ਕੁੱਚੀ ਗਲੀਆਂ ਸੜਕਾਂ ਅੱਜ ਪਵਿੱਤਰ ਹੋਈਆਂ ਜਿਹੜਾ ਸੋਖ ਪਿੰਡ ਤੋਂ بابا ਬਾਤ ਕਰਾ ਤੇ ਆ ਰਿਹਾ ਹੈ ਹਜ਼ਾਰਾਂ ਦੀ ਤعداد ਨਾਲ ਪਿਛਲੇ ਲਗਭਗ 53 ਸਾਲਾਂ ਤੋਂ ਜਾ ਰਿਹਾ ਅਸੀਂ ਛੋਟੇ ਛੋਟੇ ਜੀ ਬਚਪਨ ਦੀ ਵਿੱਚ ਦੇਖਦੇ ਆ ਔਰ ਜਿਵੇਂ ਜਿਵੇਂ ਸਾਲ ਬਦਰੇ ਉਵੇਂ ਸੰਗਤਾਂ ਦਾ ਜਿਹੜਾ ਜੋਸ਼ ਹੈ ਉਹ ਵਧ ਰਿਹਾ ਇਸ ਪਵਿੱਤਰ ਯਾਤਰਾ ਦੇ ਨਾਲ ਇਸ ਸੰਗ ਦੇ ਨਾਲ ਇਸ ਜਿਹੜੀ ਸਾਡੀ ਡੰਗਲ ਦੀ ਮੰਡਲੀ ਹੈ ਇਹਦੇ ਨਾਲ ਹਜ਼ਾਰਾਂ ਪਰਿਵਾਰ ਘਰੇ ਨੇ ਜਿਹੜੇ ਪਰਿਵਾਰ ਇਹਨਾਂ ਦੇ ਨਾਲ ਜੁੜੇ ਨੇ ਮੈਂ ਗਰੰਟੀ ਨਾਲ ਕਹਿ ਸਕਦਾ ਸਾਰੇ ਬੈਠਾ ਮੁਕ ਨਸ਼ਾ ਬਹਿਤ ਨੇ ਸਾਰੇ ਹੀ ਪਵਿੱਤਰ ਨੇ ਸਾਰੀ ਪਰਮਾਤਮਾ ਦਾ ਨੂਰ ਸੋ ਜਿਹੜੇ ਸਾਡੇ ਗੁਰੂ ਜੀ ਸੀ ਮਾਸਟਰ ਕਿਆਰੀ ਕਰਦੀ ਮੇਰੇ ਸਕੂਲ ਦੇ ਵੀ ਗੁਰੂ ਸੇ ਸਾਡੇ ਅਧਿਆਤਮਕ ਵੀ ਹੈ ਸਾਡੇ ਸਮਾਜਿਕ ਵੀ ਹੈ ਸਾਡੇ ਹਰ ਤਰ੍ਹਾਂ ਦੇ ਜਿੰਦਗੀ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਪਿਆ ਜਿਸ ਕਰਕੇ ਜਦੋਂ ਅਸੀਂ ਯਾਤਰਾ ਨਾਲ ਚੱਲਦੇ ਅਸੀਂ ਆਪਣੇ ਪਰੋੜੇ ਖੁਸ਼ੀ ਖੇਸੇ ਸਭ ਦੇ ਆ ਕੀ ਨਾ ਲੋਕਾਂ ਦੇ ਵਿੱਚ ਅਸੀਂ ਜਿੰਨਾ ਵੀ ਸਮਾਂ ਬਿਤਾਉਂਦੇ ਆ ਉਹ ਸੱਚਮੁੱਚ ਪਰਮਾਤਮਾ ਦੇ ਨਾਲ ਜੁੜ ਜਾਂਦਾ ਸੋ ਇਸ ਚਾਲੇ ਦੀਆਂ ਸਾਰੇ ਨੰਗਰ ਵਾਸੀਆਂ ਨੂੰ ਪੂਰੇ ਦੇਸ਼ ਦੇ ਵਿੱਚ ਵਸਦੇ ਸਾਰੇ ਲੋਕਾਂ ਬਹੁਤ ਉਤਮ ਮਾਰਕਰ ਪ੍ਰਮਾਤਮਾ ਕਰੇ ਹਜ਼ਾਰਾਂ ਸਾਲਾਂ ਤੱਕ ਅੱਗੇ ਜਾਂਦਾ ਰਹੇ ਨਵੀਂ ਦੀ ਨਵੀਂ ਪੀੜੀ ਜਿਹੜੀ ਇਹਨੂੰ ਅੱਗੇ ਤੋਂ ਦੇ ਆਪਣੇ ਨਾਲ ਜੋੜਦੇ ਰਹੇ ਸੋ ਮੇਹਰਬਾਨੀ ਸ਼ੁਕਰੀਆ ਧੰਨਵਾਦ